Punjabiculturechannel ਦੇਖ ਰਹੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ, ਯਾਨੀ ਕਿ yadwindersidhu crack minded ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ socialmedia ਤੇ ਵਲੋਗਰਾਂ ਦੁਆਰਾ ਕੀਤੇ ਜਾ ਰਹੇ ਪ੍ਰਚਾਰ ਬਾਰੇ। ਤੁਸੀਂ ਰੋਜ਼ਾਨਾ ਵੀਡੀਓ ਦੇਖ ਰਹੇ ਹੋ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀਡੀਓ, ਕੋਈ ਫੂਡਸ ਬਾਰੇ ਕਰ ਰਿਹਾ ਜਾਂ ਅਲੱਗ-ਅਲੱਗ ਪ੍ਰੋਡਕਟਾਂ ਬਾਰੇ ਉੱਤੇ ਪਬਲਿਸਿਟੀ ਕੀਤੀ ਜਾਂਦੀ ਹੈ ਵਲੋਗਰਸ ਵੱਲੋਂ। ਉਹ ਵਲੋਗਰਸ ਜਿਹੜੇ ਵਿੰਗੀਆਂ ਟੇਢੀਆਂ ਪੋਸਟਾਂ ਪਾ ਕੇ ਆਪਣੇ ਫੋਲੋਅਰਸ ਬਣਾਉਂਦੇ ਆ ਪਹਿਲਾਂ, ਉਸ ਤੋਂ ਬਾਅਦ ਉਹ ਇਹ ਸ਼ੋਅ ਕਰਦੇ ਆ ਕਿ ਸਾਡੇ ਦੋ ਹਜ਼ਾਰ ਫੋਲੋਅਰਸ ਆ, ਕੋਈ ਕਹਿੰਦਾ ਮੇਰਾ ਸੱਠ ਹਜ਼ਾਰ ਫੋਲੋਅਰਸ ਆ, ਕੋਈ ਕਹਿੰਦਾ ਮੇਰਾ ਦੋ ਕਰੋੜ ਫੋਲੋਅਰਸ ਆ, ਕੋਈ ਕਹਿੰਦਾ ਮੇਰਾ ਦਸ ਲੱਖ ਫੋਲੋਅਰਸ ਆ। ਤੇ ਤੁਹਾਡੀ ਜਿਹੜੀ ਹੈ ਉਹ ਵੀਡੀਓ ਅਸੀਂ ਬਣਾਵਾਂਗੇ, ਤੁਹਾਡੇ ਪ੍ਰੋਡਕਟ ਬਾਰੇ ਬਣਾਵਾਂਗੇ, ਉਹ ਇੰਨੇ ਲੋਕਾਂ ਤੱਕ ਪਹੁੰਚੇਗੀ ਤੇ ਉਹਦਾ ਉਹ ਪੈਸਾ ਲੈਂਦੇ ਆ, ਜਦੋਂ ਕਿ ਉਹਦੇ 'ਚ ਨਿਰਾ ਹੀ ਕੋਰਾ ਹੀ ਝੂਠ ਹੁੰਦਾ, ਕੋਈ ਸੱਚ ਨਹੀਂ ਹੁੰਦਾ। ਤੇ ਮੈਂ ਤੁਹਾਡੇ ਨਾਲ ਨਿੱਜੀ ਤਜਰਬੇ ਦੀ ਗੱਲ ਕਰਦਾ ਕਿ ਪਿਛਲੇ ਦਿਨਾਂ ਦੇ ਵਿੱਚ ਕਿਵੇਂ ਹੋਇਆ। ਦੋ ਤਿੰਨ ਤਜਰਬੇ ਸਾਂਝੇ ਕਰਾਂਗਾ, ਹੋਏ ਤਾਂ ਬਹੁਤ ਸਾਰੇ ਜ਼ਿਆਦਾ, ਕਿਉਂਕਿ ਸਾਨੂੰ ਇਹ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਉਹਦੇ 'ਚੋਂ ਕੁਝ ਨਾ ਕੁਝ ਕੱਢ ਕੇ ਲੈ ਕੇ ਆਈਏ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਅੱਜ ਤੋਂ ਦਸ ਸਾਲ ਪੁਰਾਣੀ ਗੱਲ। ਸੰਗਰੂਰ ਸ਼ਹਿਰ ਦੇ ਨੇੜੇ ਇੱਕ ਕਸਬਾ ਹੈ, ਉਸ ਕਸਬੇ ਦੀ ਬੜੀ ਪਬਲਿਸਿਟੀ ਉਹਨਾਂ ਨੇ socialmedia ਦੇ ਉੱਤੇ ਕੀਤੀ, ਯੂਟਿਊਬ ਦੇ ਉੱਤੇ, ਕਿ ਇੱਥੇ ਜਿਹੜੇ ਦਰਵਾਜ਼ੇ ਨੇ, ਇੱਥੇ ਵਿੰਡੋਜ਼ ਨੇ, ਉਹ ਇਸ ਪੱਧਰ ਦਿੱਤੀਆਂ ਜਾਂਦੀਆਂ, ਬਹੁਤ ਸਸਤੀਆਂ ਦਿੱਤੀਆਂ ਜਾਂਦੀਆਂ, ਅੱਧੇ ਰੇਟ ਦਿੱਤੀਆਂ ਜਾਂਦੀਆਂ। ਤੇ ਮੈਂ ਉੱਥੇ ਸਪੈਸ਼ਲ ਇੱਕ ਐਕਸਪਰਟ ਨੂੰ ਨਾਲ ਲੈ ਕੇ, ਕਾਰਪੈਂਟਰ ਨੂੰ, ਉੱਥੇ ਗਿਆ। ਉੱਥੇ ਜਾ ਕੇ ਦੇਖਿਆ ਕਿ ਉੱਥੇ ਇੱਕ ਗੁਰਦਾਸਪੁਰ ਤੋਂ ਪਾਰਟੀ ਆਈ ਬੈਠੀ, ਪਰ ਜਦੋਂ ਅਸੀਂ ਜਾ ਕੇ ਉਹਦਾ ਮਾਲ ਦੇਖਿਆ, ਉਹ ਇੰਨੇ ਘਟੀਆ ਪੱਧਰ ਦਾ ਇੱਕ ਚਲਾਵਾਂ ਜਿਹਾ ਮਾਲ, ਜਿਹੜਾ ਕਿ ਆਮ ਰੇਟਾਂ ਦੇ ਨਾਲੋਂ ਉੱਚੇ ਰੇਟ ਤੇ ਵੀ ਸੀ, ਤੇ ਉਹ ਉੱਥੇ ਉਹਨਾਂ ਨੇ ਰੱਖਿਆ ਹੋਇਆ। ਪਰ ਉਹਨਾਂ ਨੇ socialmedia ਦੇ ਉੱਤੇ ਆਪਣਾ ਪ੍ਰਚਾਰ ਕੀਤਾ ਹੋਇਆ ਸੀ, ਜਿਸ ਨੂੰ ਦੇਖ ਕੇ ਦੂਰੋਂ ਦੂਰੋਂ ਲੋਕ ਆ ਰਹੇ ਸੀ, ਕਿਉਂਕਿ ਉਦੋਂ ਅਜੇ ਗੱਲ ਦਸ ਸਾਲ ਪਹਿਲਾਂ ਇਸ ਤਰ੍ਹਾਂ ਦੀ ਪਬਲਿਸਿਟੀ socialmedia ਦੇ ਉੱਤੇ ਬਹੁਤ ਘੱਟ ਕੀਤੀ ਜਾਂਦੀ ਸੀ ਤੇ ਲੋਕ ਵਿਸ਼ਵਾਸ ਕਰ ਲੈਂਦੇ ਸੀ। ਪਰ ਅੱਜ ਸਮਾਂ ਇਹੋ ਜਿਹਾ ਆ ਗਿਆ, ਵੈਸੇ ਬਹੁਤੇ ਲੋਕਾਂ ਨੇ ਵਿਸ਼ਵਾਸ ਕਰਨਾ ਬੰਦ ਕਰ ਦਿੱਤਾ, ਪਰ ਫਿਰ ਵੀ ਅਜੇ ਵੀ ਬਹੁਤ ਸਾਰੇ ਲੋਕ socialmedia ਦੇ ਉੱਤੇ ਆਉਂਦੇ ਇਸ ਤਰ੍ਹਾਂ ਦੇ ਕੂੜ ਪ੍ਰਚਾਰ ਨੂੰ ਉਹ ਸੱਚਾ ਸਮਝ ਕੇ ਉਹਦੇ ਤੇ ਵਿਸ਼ਵਾਸ ਕਰ ਲੈਂਦੇ ਆ। ਜੇਕਰ ਮੇਰੇ ਵਰਗਾ ਬੰਦਾ ਵਿਸ਼ਵਾਸ ਕਰ ਸਕਦਾ ਤਾਂ ਆਮ ਬੰਦੇ ਨੂੰ ਤਾਂ ਵਿਸ਼ਵਾਸ ਕਰਨਾ ਹੀ ਆ, ਕਿਉਂਕਿ ਅਸੀਂ ਪੜ੍ਹੇ ਲਿਖੇ ਵੀ ਹਾਂ, socialmedia ਨਾਲ ਜੁੜੇ ਵੀ ਹੋਏ ਹਾਂ, ਖੁਦ ਇਸ ਮੀਡੀਆ ਦੇ ਪਲੇਟਫਾਰਮ ਦੇ ਉੱਤੇ ਹਾਂ। ਤੇ ਹੁਣ ਤੁਹਾਨੂੰ ਅਗਲੀ ਮੈਂ ਘਟਨਾ ਸੁਣਾਉਣਾ। ਇੱਕ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਜਾਈਏ ਤਾਂ ਇੱਕ ਰਸਤੇ ਦੇ ਵਿੱਚ ਇੱਕ ਆਪਣੇ ਆਪ ਨੂੰ ਉਹ ਕਹਿੰਦਾ ਮੈਂ ਡਾਕਟਰ ਹਾਂ, ਕਦੇ ਕਹਿੰਦਾ ਦੇਸੀ ਵੈਦ ਹਾਂ, ਉਹ ਕਹਿੰਦਾ ਮੈਂ ਸਾਰੇ ਦੁੱਖ ਹੀ ਤੋੜ ਦਿੰਦਾ ਤੇ ਮੈਂ ਤੁਹਾਡੇ ਸੁੱਖ ਹੀ ਸੁੱਖ ਪੱਲੇ ਪਾਉਣਾ। ਤੇ ਉਹਨੇ ਵੀ ਕਿਸੇ ਬਹੁਤ ਅੱਛੇ ਤਗੜੇ ਬਲੌਗਰ ਦੀ ਨਾਲ ਉਹਨੇ ਆਪਣੀ ਇੰਟਰਵਿਊ ਪਵਾਈ। ਉਹ ਵੱਖ-ਵੱਖ ਚੈਨਲ ਦੇ ਉੱਤੇ ਵੀ ਆਪਣੀਆਂ ਉਹਨੇ ਇੰਟਰਵਿਊ ਪਾਉਂਦਾ ਰਹਿੰਦਾ, ਉੱਥੇ ਆਪਣੀ ਪਬਲਿਸਿਟੀ ਵੀ ਦਿੰਦਾ ਰਹਿੰਦਾ, ਕਿ ਕਮਾਈ ਇੰਨੀ ਹੈ। ਉਹ ਕਹਿੰਦਾ ਜੀ ਮੈਂ ਛੋਟੀ ਛੋਟੀ ਬਿਮਾਰੀ ਤੋਂ ਲੈ ਕੇ ਕੈਂਸਰ ਤੱਕ ਦਾ ਇਲਾਜ ਜੜ੍ਹੋਂ ਪੱਟ ਦਿੰਦਾ। ਜੇ ਕਿਸੇ ਨੂੰ ਕੋਈ ਹਾਰਟ ਪ੍ਰੋਬਲਮ ਹੋਵੇ, ਉਹ ਵੀ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ, ਕੈਂਸਰ ਹੋਵੇ ਉਹ ਵੀ ਲੋੜ ਨਹੀਂ, ਕਿਡਨੀਆਂ ਬਦਲਣ ਵਾਲੀਆਂ ਹੋਣ, ਚਾਹੇ ਉਹਦਾ ਬਲੱਡ ਟਰਾਂ ਹੁੰਦਾ ਹੋਵੇ, ਪਰ ਫਿਰ ਵੀ ਕਿਸੇ ਤਰ੍ਹਾਂ ਦੀ ਕਹਿੰਦਾ ਕੋਈ ਬਿਮਾਰੀ ਹੈ ਤੇ ਮੈਂ ਜੜ੍ਹੋਂ ਪੱਟ ਦਿੰਦਾ। ਪਰ ਜੇ ਤੁਸੀਂ ਆਪ ਸ਼ਕਲ ਵੇਖੋ ਨਾ, ਤੇ ਤੁਹਾਨੂੰ ਲੱਗਦਾ ਹੀ ਨਹੀਂ ਵੀ ਇਹ ਡਾਕਟਰ ਹੈ, ਕਿਉਂਕਿ ਆਪ ਉਹ ਮੋਟਾ ਸੂਰ ਵਾਂਗੂ ਫਿੱਟਿਆ ਹੋਇਆ, ਕਾਲਾ ਉਹਦਾ ਰੰਗ ਹੋਇਆ, ਉਹਦੀ ਜਿਹੜੀ ਸ਼ਕਲ ਆ ਉਸ ਤੋਂ ਉਹ ਲੱਗਦਾ ਹੀ ਨਹੀਂ ਡਾਕਟਰ, ਪਰ ਉਹ ਪਬਲਿਸਿਟੀ ਦੇ ਸਟੰਟ ਦੇ ਨਾਲ ਤੁਸੀਂ ਜਾ ਕੇ ਦੇਖੋਗੇ ਉੱਥੇ ਦੂਰੋਂ ਦੂਰੋਂ ਗੁਰਦਾਸਪੁਰ ਤੋਂ ਵਿਦੇਸ਼ਾਂ ਦੇ ਵਿੱਚੋਂ ਉੱਥੇ ਲਾਈਨਾਂ ਲੱਗੀਆਂ ਹੁੰਦੀਆਂ। ਇੱਥੋਂ ਤੱਕ ਕਿ ਵਿਦੇਸ਼ਾਂ ਦੇ ਉਹਦੇ ਕੋਲ ਕੰਮ ਨਹੀਂ ਮੁੱਕ ਰਿਹਾ, ਰੋਜ਼ਾਨਾ ਉਹਦੇ ਪੈਕਟ ਤੇ ਪੈਕਟ ਜਿਹੜੇ ਆ ਉਹ ਕੋਰੀਅਰ ਹੋ ਕੇ ਜਾ ਰਹੇ ਆ ਮੈਡੀਸਨ ਦੇ। ਤੇ ਸਭ ਤੋਂ ਵੱਧ ਜਿਹੜੀ ਲੁੱਟ ਉਹ ਕਰਦਾ ਉਹ ਮਰਦਾਵੀ ਸ਼ਕਤੀ ਦੇ ਨਾਲ ਕਰਦਾ, ਵੀ ਮਰਦਾਵੀ ਸ਼ਕਤੀ ਦਵਾਈ ਦੇ ਨਾਲ ਲੈਣ ਉਹ ਤੋਂ ਕੋਈ ਦਵਾਈ ਜਿਹੜਾ ਉਹ ਹੋਰ ਜਾਂਦਾ ਤੇ ਪਰ ਉਹਨੂੰ ਉਹ ਧੱਕੇ ਨਾਲ ਨਾਲ ਉਹ ਵੀ ਮੜ ਦਿੰਦਾ ਕਿ ਆਹ ਦੇਖੋ ਜੀ, ਇੱਕ ਵਾਰ ਤੁਸੀਂ ਖਾ ਕੇ ਤਾਂ ਦੇਖੋ। ਤੇ ਉਸ ਦੇ ਨਾਲ ਉਹਨੇ ਲੋਕਾਂ ਦੀ ਅੰਨ੍ਹੀ ਲੁੱਟ ਕੀਤੀ ਹੋਈ ਹੈ, ਜਦੋਂ ਕਿ ਉਹਦੀ ਦਵਾਈ ਦੇ ਵਿੱਚ ਕਿਸੇ ਤਰ੍ਹਾਂ ਦਾ ਕੁਝ ਵੀ ਸੱਚ ਨਹੀਂ। ਤੇ ਉਹਦੇ ਨਾਲ ਹੀ ਇੱਕ ਇਸ ਤਰ੍ਹਾਂ ਦੀ ਇੱਕ ਹੋਰ ਵੀ ਮੈਂ ਇੱਕ ਦਿਨ ਪਿਛਲੇ ਦਿਨ ਹੀ ਦੇਖਿਆ ਕਿ ਫੂਡ ਨੂੰ ਲੈ ਕੇ ਆਪਾਂ ਬਹੁਤ ਸਾਰਾ ਕੂੜ ਪ੍ਰਚਾਰ ਇਸ ਤਰ੍ਹਾਂ ਦਾ ਹੁੰਦਾ। ਕੋਈ ਕਹਿੰਦਾ ਜੀ ਇਹ ਮਟਕਾ ਚਿਕਨ ਹੁੰਦਾ ਜੀ, ਇਹ ਮਟਕਾ ਮਟਨ ਹੁੰਦਾ, ਇਹਦੇ ਵਿੱਚ ਇਸ ਤਰ੍ਹਾਂ ਬਣਾਇਆ ਜਾਂਦਾ ਹੋਰ ਆ। ਉਹ ਤਕਨੀਕ ਨੂੰ ਮੈਂ ਦੇਖ ਕੇ ਮੈਂ ਸੋਚਿਆ ਕਿ ਇਹ ਦੇਖੀਏ ਕੋਈ ਨਵੀਂ ਤਕਨੀਕ ਆ, ਸ਼ਾਇਦ ਸਾਨੂੰ ਉਹ ਟੇਸਟ ਮਿਲ ਸਕੇ ਜਿਹੜਾ ਕਿ ਅੱਜ ਤੋਂ ਅਸੀਂ ਚਾਲੀ ਸਾਲ ਪਹਿਲਾਂ ਪਿੰਡਾਂ ਦੇ ਵਿੱਚ ਦੇਖਦੇ ਹੁੰਦੇ ਸੀ। ਪਰ ਜਦੋਂ ਉੱਥੇ ਜਾ ਕੇ ਦੇਖਿਆ ਤਾਂ ਬਹੁਤ ਘਟੀਆ ਕਿਸਮ ਦਾ, ਬਹੁਤ ਘਟੀਆ ਪੱਧਰ ਦਾ ਉਹਦਾ ਜਿਹੜਾ ਢਾਬਾ, ਬਹੁਤ ਘਟੀਆ ਪੱਧਰ 'ਤੇ ਉਹਦੀ ਪ੍ਰੈਪਰੇਸ਼ਨ। ਉਹਨੇ ਸਿਸਟਮ ਠੀਕ ਹੈ ਉਹ ਰੱਖਿਆ ਹੋਇਆ ਸੀ ਵੀ ਹਾਂਡੀ ਦੇ ਵਿੱਚ ਬਣਦਾ, ਪਰ ਹਾਂਡੀ ਦੇ ਵਿੱਚ ਤੁਸੀਂ ਉਹਨੂੰ ਤਿਆਰ ਕਿਵੇਂ ਕਰਨਾ, ਉਹਨੂੰ ਕਿੰਨਾ ਕੁ ਉਹ ਟੇਸਟੀ ਹੈ, ਉਹਦੇ 'ਚ ਕਿਸ ਤਰ੍ਹਾਂ ਤੁਸੀਂ ਮਟੀਰੀਅਲ ਯੂਜ਼ ਕਰਦੇ ਹੋ, ਇਹ ਵੱਖਰੀ ਕਿਸਮ ਹੈ। ਪਰ ਉਸਨੇ socialmedia ਦੇ ਉੱਤੇ ਆਪਣਾ ਪ੍ਰਚਾਰ ਕਰਕੇ ਅੰਨ੍ਹਾ ਪੈਸਾ ਕਮਾਇਆ। ਇਸ ਤਰ੍ਹਾਂ ਦੀਆਂ ਤੁਸੀਂ ਰੋਜ਼ਾਨਾ ਦੇਖ ਰਹੇ ਹੋ socialmedia ਦੇ ਉੱਤੇ, ਖਾਸ ਕਰਕੇ ਫੇਸਬੁੱਕ ਦੇ ਉੱਤੇ ਬਹੁਤ ਸਾਰੇ ਬਲੌਗਰ ਇਸ ਤਰ੍ਹਾਂ ਦੀਆਂ ਜਿਹੜੀਆਂ ਪਬਲਿਸਿਟੀ ਦੀਆਂ ਪੋਸਟਾਂ ਪਾ ਰਹੇ ਨੇ। ਉਹ ਕੇਵਲ ਤੇ ਕੇਵਲ ਪ੍ਰਚਾਰ ਕਰ ਰਹੇ ਆ, ਬਹੁਤ ਘਟੀਆ ਕਿਸਮ ਦੇ ਪ੍ਰੋਡਕਟਾਂ ਦਾ ਵੀ ਪ੍ਰਚਾਰ ਕੀਤਾ ਜਾ ਰਿਹਾ। ਇਸ ਕਰਕੇ ਉਹਦੇ 'ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜਾ ਅੱਛਾ ਪ੍ਰੋਡਕਟ ਹੋਏਗਾ ਉਸ ਨੂੰ ਇਸ ਤਰ੍ਹਾਂ ਦੇ ਕੂੜ ਪ੍ਰਚਾਰ ਦੀ ਲੋੜ ਹੀ ਨਹੀਂ ਹੁੰਦੀ। ਉਹਦੀ ਆਪਣੇ ਆਪ ਤੱਕ ਜਿਹੜੀ ਹੈ ਲੋਕਾਂ ਤੱਕ ਅਪਰੋਚ ਹੋ ਜਾਂਦੀ ਹੈ, ਪਹੁੰਚ ਹੋ ਜਾਂਦੀ ਹੈ। ਪਰ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਜਿਹਨਾਂ ਦੇ ਪ੍ਰੋਡਕਟ ਘਟੀਆ ਹੁੰਦੇ, ਉਹ ਕੇਵਲ ਤੇ ਕੇਵਲ ਆਪਣੇ ਪ੍ਰਚਾਰ ਦੇ ਲਈ ਇਸ ਤਰ੍ਹਾਂ vloggers ਨੂੰ ਯੂਜ਼ ਕਰਕੇ ਕੇਵਲ ਝੂਠ ਦਾ ਪੁਲੰਦੇ ਦੇ ਨਾਲ ਹੀ ਉਹ ਆਪਣਾ ਪ੍ਰਚਾਰ ਕਰਦੇ ਆ। ਤੁਸੀਂ ਦੇਖ ਰਹੇ ਹੋ ਕਿ ਕਈ ਇਸ ਤਰ੍ਹਾਂ ਫੂਡ ਦਾ ਪ੍ਰਚਾਰ ਕਰਨ ਵਾਲੇ, ਕੋਈ ਸੜਕ 'ਤੇ ਖੜ੍ਹਾ ਹੋਇਆ ਕੋਈ ਪਰੌਂਠੇ ਬਣਾ ਰਿਹਾ, ਉਹਦਾ ਜਾ ਕੇ ਵਲੌਗ ਉੱਥੇ ਬਣਾਉਣ ਲੱਗ ਜਾਂਦੇ ਆ, ਜਦੋਂ ਕਿ ਉਹਦਾ ਬੜਾ ਘਟੀਆ ਇੱਕ ਸੜਕ ਦੇ ਕਿਨਾਰੇ ਦੇ ਉੱਤੇ ਜਿੱਥੇ ਡਸਟ ਪੈ ਰਹੀ ਹੁੰਦੀ ਆ, ਮੱਖੀ ਮੱਛਰ ਬੁਰਾ ਹਾਲ ਹੁੰਦਾ, ਉਹਦੀ ਵੀ ਪਬਲਿਸਿਟੀ ਕਰੀ ਜਾਂਦੇ ਆ। ਇਸ ਕਰਕੇ ਇਸ ਤਰ੍ਹਾਂ ਦੇ ਕੂੜ ਪ੍ਰਚਾਰ ਤੋਂ socialmedia ਦੇ ਉੱਤੇ ਪਲੇਟਫਾਰਮ ਦੇ ਉੱਤੇ ਜਿੰਨੇ ਵੀ ਜੁੜੇ ਹੋਏ ਉਹਨਾਂ ਨੂੰ ਬਚਣਾ ਚਾਹੀਦਾ। ਇਹ ਕੇਵਲ ਤੇ ਕੇਵਲ ਸਮਝ ਲੈਣਾ ਚਾਹੀਦਾ, ਇਹ ਕੇਵਲ ਤੇ ਕੇਵਲ ਉਹਨਾਂ ਨੇ ਆਪਣੀ ਪਬਲਿਸਿਟੀ ਦੇ ਲਈ, ਆਪਣੇ ਪ੍ਰੋਡਕਟ ਦੇ ਦੇ ਲਈ ਹੀ ਇਹ ਪ੍ਰਚਾਰ ਕੀਤਾ ਹੋਇਆ, ਨਾ ਕਿ ਇਹ ਤੁਹਾਡੇ ਲਈ। ਇਸ ਕਰਕੇ ਸੋ ਦੋਸਤੋ, ਇਸੇ ਗੱਲਾਂ ਬਾਤਾਂ ਕਰਦੇ ਰਵਾਂਗੇ ਨਿੱਜੀ ਤਜਰਬੇ ਦੀਆਂ, ਲੋਕਾਂ ਤੋਂ ਸੁਣੀਆਂ ਸੁਣਾਈਆਂ ਇਸੇ ਪਲੇਟਫਾਰਮ ਦੇ ਉੱਤੇ।